ਕੁੰਡਾ ਖੋਲ ਦੇ।
ਕੀ ਗੱਲ ਬਾਈ, ਕੌਣ ਹੈ ਉਹ?
ਕੁੰਡਾ ਖੋਲ।
ਕੌਣ ਹੈ ਭਾਈ? ਕੀ ਗੱਲ ਹੋ ਗਈ?
ਮੰਗਤਾ ਮੈਂ, ਭਿਖਾਰੀ ਆ, ਆਟਾ ਲੈਣਾ ਆ।
ਤੈਨੂੰ ਪਿਆਰ ਨਾਲ ਗੱਲ ਨਹੀਂ ਕਰਨੀ ਆਉਂਦੀ?
ਉਹ ਯਾਰ ਨਹੀਂ ਕਰਨੀ ਆਉਂਦੀ, ਜਾ ਆਟਾ ਲੈ ਕੇ ਆ। ਚੱਲ ਆਟਾ ਲੈ ਕੇ ਆ ਜਾ।
ਐ ਐਸ ਲੋਟ ਥੋੜੀ ਮੰਗੀਦਾ ਹੁੰਦਾ ਹੈ।
ਹੋਰ ਕੀ ਮੰਗੀਦਾ? ਮੈਨੂੰ ਨਹੀਂ ਮੰਗਣਾ ਆਉਂਦਾ ਯਾਰ।
ਪਿਆਰ ਨਾਲ ਮੰਗੀਦਾ ਹੁੰਦਾ, ਅਦਬ ਨਾਲ,
ਉਹ ਤੂੰ ਜਾ ਆਟਾ ਲੈ ਕੇ ਆ।
ਹਲੀਮੀ ਨਾਲ ਮੰਗੀਦਾ ਹੁੰਦਾ। ਮੰਗਣ ਦਾ ਇੱਕ ਢੰਗ ਹੁੰਦਾ ਹੈ।
ਯਾਰ ਨਹੀਂ ਢੰਗ ਸਾਨੂੰ, ਮੈਨੂੰ ਨਹੀਂ ਸਿਖਾਇਆ ਕਿਸੇ ਨੇ ਢੰਗ।
ਤੈਨੂੰ ਮੈਂ ਸਿਖਾਉਣਾ ਕਿਵੇਂ ਮੰਗੀਦਾ ਹੁੰਦਾ ਹੈ।
ਹੁਣ ਤੂੰ ਢੰਗ ਸਿਖਾਵੇਂਗਾ?
ਹਾਂ
ਫਿਰ ਜਾਣਾ ਹੁਣ ਤੂੰ ਮੰਗਣ?
ਹਾਂ ਹਾਂ।
ਮੈਂ ਮਾਲਕ ਆ।
ਹੂੰ ਹੂੰ।
ਲੈ ਲੈ ਜਾ ਫਿਰ। ਲੈ ਹੁਣ ਮੈਂ ਮਾਲਕ ਆ ਨਾ।
ਹਾਂ, ਮਾਲਕ ਆ ਤੂੰ।
ਠੀਕ ਆ ਫਿਰ ਚੱਲ।
ਬੱਚਾ, ਬਾਬੇ ਆਏ ਆ, ਬਾਬਿਆਂ ਨੂੰ ਖੈਰ ਪਾਓ।
ਉਹ ਤੂੰ ਗਾਹਾਂ ਟੱਪ, ਹੈ ਨਹੀਂ ਖੈਰ।
ਬੱਚਾ, ਪਾ ਦੋ ਖੈਰ, ਬਾਬੇ ਆਏ ਨੇਗੇ।
ਉਹ ਤੂੰ ਟੱਪ ਜਾ, ਮੈਂ ਕੁੱਤਾ ਛੱਡ ਦੂੰ, ਤੂੰ ਵਗ ਜਾ।
ਬਾਬਾ, ਬੱਚਿਆਂ ਨੇ ਹਿਮਾਲਿਆ ਵੱਲ ਜਾਣਾ ਹੈ।
ਹਿਮਾਲਿਆ ਵੱਲ ਵਗ ਜੇ ਫਿਰ, ਹਿਮਾਲਿਆ ਵੱਲ ਸਾਨੂੰ ਕੀ ਪੁੱਛ ਪੁੱਛ ਕੇ ਜਾਣਾ?
ਬਾ- ਬੱਚਾ, ਬਾਹਰ ਖੋਲੋ ਬਾਬਿਆਂ ਨੂੰ ਖੈਰ ਪਾਓ।
ਉਹ ਤੂੰ ਜਾ ਓਏ ਜਾ, ਮੈਂ ਕੁੱਤਾ ਛੱਡ ਦੂੰ ਮੈਂ, ਚੰਗਾ।
ਓਏ, ਸਾਡਾ ਘਰ ਹੈ ਇਹ, ਤੂੰ ਬਾਹਰ ਖੋਲ ਦੇ ਮੈਨੂੰ, ਮੈਂ ਅੰਦਰ ਆਉਣਾ ਹੈ।
ਉਹ ਤੂੰ ਜਾ, ਤੂੰ ਸਾ- ਤੇਰਾ ਘਰ ਕਿਵੇਂ ਬਣ ਗਿਆ?
ਓਏ ਤੂੰ ਰੱਖੂ ਕੀ ਲੱਗਦਾ? ਉਹ ਲੋਕੋ ਮਾਰ ਤੋਂ ਸਾਡਾ ਘਰ ਲੁੱਟ ਲਿਆ ਨੇ।
ਤੂੰ ਬੱਚਾ ਬੱਚਾ ਹੀ ਕਹਿੰਦਾ, ਪੰਤਾਲੀ ਸਾਲਾਂ ਦਾ ਬੰਦਾ ਮੈਂ, ਤੂੰ ਬੱਚਾ ਬੱਚਾ ਲਾਈ ਹੈ, ਚੱਲ ਅੱਗੇ।
ਓਏ ਖੋਲ ਦਿਓ ਬਾਹਰ ਸਾਡਾ, ਬਾਹਰ ਖੋਲ ਦੇ ਬਾਈ, ਬਾਹਰ ਖੋਲ ਸਾਡਾ।
ਉਹ ਤੂੰ ਜਾ, ਉਹ ਤੂੰ ਜਾਣਾ ਹੀ ਕੁੱਤਾ ਛੱਡਾਂ?
ਓ ਬਾਹਰ ਖੋਲ ਬਾਈ, ਬਾਹਰ। ਓ ਯਾਰ, ਬਾਹਰ ਖੋਲ ਦੇ ਬਾਈ, ਬਾਹਰ ਖੋਲ ਦੇ।
ਉਹ ਚੰਗਾ ਯਾਰ।